ਕਲਗੀਧਰ ਮਹਾਰਾਜ ਜੀ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਸਜੇ ਕਵੀ ਦਰਬਾਰ ਅੰਦਰ ਗੁਰੂ ਰਾਮਦਾਸ ਮਹਾਰਾਜ ਜੀ ਦੀ ਉਸਤਤ ਸਤਿਕਾਰਯੋਗ ਡਾਕਟਰ ਜਾਚਕ ਜੀ ਦੀ ਰਚਨਾ ਸੰਗਤ ਜੀ ਤੁਹਾਡੇ ਨਾਲ ਸਾਂਝੀ ਕਰਨ ਲੱਗੀ ਹਾਂ ਜੀ। ਅਸੀਸ ਬਖਸ਼ੋ ਜੀ। ਮਾਂ ਬਾਪ ਦਾ ਸਾਇਆ ਸੀ ਉੱਠ ਗਿਆ, ਛੋਟੀ ਉਮਰ ਵਿੱਚ ਜੇਠੇ ਦੇ ਸਿਰ ਉੱਤੋਂ ਇੰਜ ਲੱਗਿਆ ਜਿਵੇਂ ਇਸ ਬਾਲਕੇ ਤੇ ਬਿਜਲੀ ਕੋਈ ਅਸਮਾਨੀ ਪਈ ਗਿਰ ਉੱਤੋਂ। ਛੋਟੇ ਭੈਣ ਭਰਾ ਨੂੰ ਪਾਲਣੇ ਲਈ ਜ਼ਿੰਮੇਵਾਰੀ ਵੀ ਪਈ ਸੀ ਫੇਰ ਉੱਤੋਂ। ਐ ਪਰ ਜਦੋਂ ਯਤੀਮ ਦੇ ਭਾਗ ਜਾਗੇ, ਰੱਖਿਆ ਹੱਥ ਨੇ ਧਰਿਆਂ ਦੀ ਧਿਰ ਉੱਤੋਂ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸੁਘੜ ਸਿਆਣਾ ਤੇ ਪੁੰਜ ਸੀ ਨਿਮਰਤਾ ਦਾ। ਖਾਲਸਾ ਜੀ, ਸੁਘੜ ਸਿਆਣਾ ਤੇ ਪੁੰਜ ਸੀ ਨਿਮਰਤਾ ਦਾ, ਸੇਵਾ ਕਰਦਾ ਸੀ ਸਿਦਕ ਦੇ ਨਾਲ ਜੇਠਾ, ਕਿਸੇ ਹੁਕਮ ਤੇ ਕਿੰਤੂ ਨਾ ਕਦੇ ਕੀਤਾ, ਬੜੀ ਰਿਹਾ ਸੀ ਘੱਲਣਾ ਕਾਲ ਜੇਠਾ। ਬਣਨ ਪਿੱਛੋਂ ਦਾਮਾਦ ਵੀ ਖਿੜੇ ਮੱਥੇ, ਸੇਵਾ ਰਿਹਾ ਕਰਦਾ ਬੇਮਿਸਾਲ ਜੇਠਾ, ਤਾਹੀਓਂ ਸਤਿਗੁਰਾਂ ਸੇਵਾ ਤੋਂ ਖੁਸ਼ ਹੋ ਕੇ ਗੁਰ ਗੱਦੀ ਤੇ ਦਿੱਤਾ ਬੈਠਾਲ ਜੇਠਾ। ਸਤਿ ਸ਼੍ਰੀ ਅਕਾਲ। ਹੁਕਮ ਮੰਨ ਕੇ ਤੀਸਰੇ ਪਾਤਸ਼ਾਹ ਦਾ ਅੰਮ੍ਰਿਤਸਰ ਵਸਾਇਆ ਸੀ ਆਪ ਆ ਦੁੱਖ ਭੰਜਣੀ ਬੇਰੀ ਦੇ ਨਾਲ ਕਰਕੇ ਸੋਹਣਾ ਤਾਲ ਖੁਦਵਾਇਆ ਸੀ ਆਪ ਆ ਕੇ। ਖਾਲਸਾ ਜੀ, ਸ਼ਾਹਾਂ ਕੀਰਤੀਆਂ ਅਤੇ ਵਪਾਰੀਆਂ ਨੂੰ ਦੂਰੋਂ ਦੂਰੋਂ ਮੰਗਵਾਇਆ ਸੀ ਆਪ ਆ ਕੇ। ਗੁਰੂ ਬਣਨ ਤੋਂ ਬਾਅਦ ਫਿਰ ਪਾਤਸ਼ਾਹ ਨੇ ਡੇਰਾ ਇੱਥੇ ਹੀ ਲਾਇਆ ਸੀ ਆਪ ਆ ਕੇ। ਇਸ ਪਾਵਨ ਅਸਥਾਨ ਤੋਂ ਪਾਤਸ਼ਾਹ ਨੇ ਚਹੁੰ ਚੱਕਾਂ ਦੇ ਵਿੱਚ ਫੈਲਾਈ ਸਿੱਖੀ। ਬਾਲ ਉਮਰ ਚੋਂ ਨਿਕਲ ਕੇ ਉਸ ਵੇਲੇ ਭਰ ਜਵਾਨੀ ਦੇ ਵਿੱਚ ਸੀ ਆਈ ਸਿੱਖੀ। ਵਾਸਾ ਕੀਤਾ ਸੀ ਉਹਨਾਂ ਦੇ ਹਿਰਦਿਆਂ 'ਚ, ਪੂਰੀ ਤਰ੍ਹਾਂ ਸੀ ਜਿਨ੍ਹਾਂ ਅਪਣਾਈ ਸਿੱਖੀ। ਜਾਤਾਂ ਪਾਤਾਂ ਦੇ ਵਿਤਕਰੇ ਖਤਮ ਕਰਕੇ ਊਚ ਨੀਚ ਦੀ ਵਿੱਥ ਮਿਟਾਈ ਸਿੱਖੀ। ਖਾਲਸਾ ਜੀ, ਅਕਬਰ ਬਾਦਸ਼ਾਹ ਜਦੋਂ ਦੀਦਾਰ ਕੀਤੇ, ਲੱਗੀ ਪਾਵਨ ਸ਼ਖਸੀਅਤ ਦੀ ਛਾਪ ਉਸ ਤੇ। ਭਟਕੀ ਰੂਹ ਜੋ ਚਰਨਾਂ ਤੇ ਆਣ ਡਿੱਗੀ, ਉਹਨਾਂ ਛਿੜਕਿਆ ਨਾਮ ਦਾ ਜਾਪ ਉਸ ਤੇ। ਛੱਟੇ ਮਾਰ ਗੁਰਬਾਣੀ ਦੇ ਲਾ ਦਿੱਤੇ, ਚੜੇ ਹੋਏ ਸਨ ਜਿਹੜੇ ਵੀ ਪਾਪ ਉਸ ਤੇ। ਦੂਰੋਂ ਨੇੜਿਓਂ ਜਿਹੜਾ ਵੀ ਸ਼ਰਨ ਆਇਆ, ਕੀਤੀ ਮਿਹਰ ਸੀ ਉਹਨਾਂ ਨੇ ਆਪ ਉਸ ਤੇ। ਸਤਿ ਸ਼੍ਰੀ ਅਕਾਲ। ਸੁਣਿਆ ਗੁਰਾਂ ਸ੍ਰੀ ਚੰਦ ਬਾਬਾ ਜੀ ਆ ਰਹੇ ਨੇ, ਪਹੁੰਚ ਗਏ ਸੀ ਕਰਨ ਦੀਦਾਰ ਅੱਗੋਂ। ਲੱਤਾਂ ਘੁੱਟੀਆਂ ਚਰਨ ਦਬਾਏ ਸੋਹਣੇ, ਵੱਧ ਤੋਂ ਵੱਧ ਸੀ ਕੀਤਾ ਸਤਿਕਾਰ ਅੱਗੋਂ।
ਸਤਿ ਸ਼੍ਰੀ ਅਕਾਲ। ਐ ਮੈਂ ਪੈਰਾਂ ਫਿਰ ਦੁਬਾਰਾ ਬਾਬਾ ਸ੍ਰੀ ਚੰਦ ਤੁਹਾਡੇ ਸਾਹਮਣੇ ਰੱਖ ਰਹੇ ਹਾਂ ਕਿ ਅਸੀਂ ਉਹਨਾਂ ਦੇ ਚਰਨ ਸੇਵਕ ਹਾਂ। ਸੁਣਿਆ ਗੁਰਾਂ ਸ੍ਰੀ ਚੰਦ ਬਾਬਾ ਜੀ ਆ ਰਹੇ ਨੇ, ਪਹੁੰਚ ਗਏ ਸੀ ਕਰਨ ਦੀਦਾਰ ਅੱਗੋਂ, ਲੱਤਾਂ ਘੁੱਟੀਆਂ ਚਰਨ ਦਬਾਏ ਸੋਹਣੇ, ਵੱਧ ਤੋਂ ਵੱਧ ਸੀ ਕੀਤਾ ਸਤਿਕਾਰ ਅੱਗੋਂ। ਬਾਬਾ ਸ੍ਰੀ ਚੰਦ ਜੀ ਕੀ ਕਹਿ ਰਹੇ ਨੇ ਗੁਰੂ ਰਾਮਦਾਸ ਮਹਾਰਾਜ ਜੀ ਨੂੰ? ਦਾੜ੍ਹੀ ਲੰਮੀ ਕਿਉਂ ਇੰਨੀ ਵਧਾਈ ਹੋਈ ਏ? ਬਾਬੇ ਪੁੱਛਿਆ ਨਾਲ ਪਿਆਰ ਅੱਗੋਂ, ਮਹਾਪੁਰਖਾਂ ਦੇ ਚਰਨਾਂ ਨੂੰ ਝਾੜਨ ਲਈ ਮੁਖੋਂ ਕਿਹਾ ਸੀ ਨੂਰੀ ਨੂੰ ਹਾਰ ਅੱਗੋਂ। ਇਹ ਮੇਰਾ ਜੀ ਲਾਸਟ ਬੰਦ ਹੈ। ਲੈ ਕੇ ਧੁਰੋਂ ਉਹ ਨਾਮ ਦਾ ਧਨ ਸੱਚਾ, ਵੰਡਣ ਆਏ ਸਨ ਪੂਰੇ ਸੰਸਾਰ ਅੰਦਰ। ਤੀਹ ਰਾਗਾਂ ਵਿੱਚ ਬਾਣੀ ਸੀ ਰਚੀ ਜਾਚਕ, ਰੰਗੇ ਹੋਇਆਂ ਨੇ ਰੱਬੀ ਪਿਆਰ ਅੰਦਰ। ਸਤਿ ਸ਼੍ਰੀ ਅਕਾਲ। ਦੀਨ ਦੁਨੀਆ ਦਾ ਉਹਨਾਂ ਨੂੰ ਥੰਮ ਕਹਿੰਦੇ, ਖਾਲਸਾ ਜੀ, ਦੀਨ ਦੁਨੀਆ ਦਾ ਉਹਨਾਂ ਨੂੰ ਥੰਮ ਕਹਿੰਦੇ, ਭਾਈ ਗੁਰਦਾਸ ਨੇ ਆਪਣੀ ਵਾਰ ਅੰਦਰ ਇੱਕ ਸੌ ਤੇਈ ਸਵਈਆਂ ਚੋਂ ਵਿੱਚ ਸੱਠਾਂ ਮਹਿਮਾ ਕੀਤੀ ਏ ਭੱਟਾਂ ਸਤਕਾਰ ਅੰਦਰ, ਮਹਿਮਾ ਕੀਤੀ ਏ ਭੱਟਾਂ ਸਤਕਾਰ ਅੰਦਰ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।